ਹਾਂਜੀ ਦੋਸਤੋ, ਆਪਾਂ ਹੁਣ ਤੁਹਾਨੂੰ ਗੁਰਦੁਵਾਰਾ ਟਿੱਬੀ ਸਾਹਿਬ ਜੀ ਰੋਪੜ ਦੇ ਵਿੱਚ ਆ ਜਿਹੜਾ, ਉਹਦੇ ਦਰਸ਼ਨ ਕਰਵਾਵਾਂਗੇ। ਮੋਟਰਸਾਈਕਲ ਲਾ ਤੇ ਆਪਾਂ ਹੁਣ ਪਾਰਕ ਦੇ ਵਿੱਚ। ਰਾਜੂ ਤੇ ਸੋਨੀ ਤੇ ਮਿਹਰਬਾਨ।
ਜਿਹੜਾ ਗੁਰਦੁਆਰੇ ਨਾ ਅੱਗੇ ਕਾਗਜ਼ ਦੇ ਹੁੰਦੇ ਹੁੰਦੇ ਨੇ, ਤੈਨੂੰ ਪਤਾ, ਉਹ ਲੱਗੇ ਮੈਂ ਦਸ ਰੁਪਏ ਦੇ ਭੁਲੇਖੇ ਮੈਂ ਮੱਥਾ ਗੱਲੇ 'ਚ ਪਾਤਾ।
ਜੋੜੇ ਜਮ੍ਹਾਂ ਕਰਕੇ ਚੱਲਦੇ ਆ ਜੀ ਹੁਣ ਅੰਦਰ ਆਪਾਂ।
ਬਾਕੀ ਮੈਂ ਮੱਥਾ ਵੀ ਦੇਖਦਾ ਮੈਂ ਉਹ ਕੀ ਹੋ ਗਿਆ ਵੀ ਆਹ ਕੀ ਹੋ ਗਿਆ।
ਤੁਸੀਂ ਦੇਖੋ ਕਿੰਨੇ ਸੋਹਣੇ ਫੁੱਲਾਂ ਦੀ ਸਜਾਵਟ ਕੀਤੀ ਹੋਈ ਹੈ।
ਮੱਥਾ ਟੇਕਦਾ ਹੋਵੇ ਮੇਰੇ ਤੋਂ।
ਦੇਖੋ
ਹੋ ਗਿਆ ਗਿਆ ਇਹ ਭਾਈ, ਫੇਰ ਕੀ ਹੋਇਆ? ਮੈਂ ਭਾਈ ਬਾਬੇ ਦੇ ਮੈਂ ਬਾਬੇ ਦਸ ਰੁਪਏ ਦੀ ਚੱਪਲਾਂ ਰੱਖ ਲਓ ਯਾਰ, ਕੀ ਗੱਲ ਆ?
ਇਹ ਫੁੱਲ ਦੇਖੋ ਕਿੰਨੇ ਸੋਹਣੇ ਹੈਗੇ।
ਕਿਹੜੀ ਚੱਪਲਾਂ? ਕਹਿੰਦਾ ਮੈਂ ਕਿਹਾ ਆਹ ਨਿਕਲ ਜਾਏ
ਤੇ ਇਹ ਦਰਬਾਰ ਸਾਹਿਬ ਦੇ ਵਿੱਚ ਜਾਂਦਿਆਂ ਨੂੰ ਆ ਗਈ।
ਬਾਬਾ ਗੁੱਸਾ ਖਾ ਗਿਆ।
ਪਹਿਲਾਂ ਆਪਾਂ ਹੱਥ ਧੋ ਲਈਏ।
ਵਿਆਹ ਦਾ ਕਾਹਦਾ ਪ੍ਰੋਗਰਾਮ ਪੁੱਛਿਆ ਕਿ ਆਏ ਆ। ਉਹ ਵੀਡੀਓ ਬਣ ਗਈ ਪਿੱਛੇ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਨਹੀਂ, ਬਾਪੂ ਵੀ ਸਰਾਈ ਹੈ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ।
ਤੂੰ ਐਂ ਕਹੀਂ ਯਾਰ, ਬਾਪੂ ਨੂੰ ਕਹਿ ਕੇ ਤੂੰ ਆਇਆ ਤਾਂ ਅਸੀਂ ਤੈਨੂੰ ਦੇਖ ਕੇ ਆ ਕੇ ਦਰਵਾਜ਼ਾ, ਠੀਕ ਆ? ਠੀਕ ਆ ਨਾ? ਉਹ ਉਹ ਕੋਈ ਨਹੀਂ, ਉਹ ਕੋਈ ਸਿਆਣੀ ਹੋ ਗਿਆ। ਤੂੰ ਮੈਂ ਕਿ ਤੈਨੂੰ ਪੁੱਛਦਾ ਭਾਜੀ, ਠੀਕ ਆ?
ਰਾਗ ਸੂਹੀ ਮਹੱਲਾ ਪਹਿਲਾ।
ਨਾਨਕ ਸਾਹਿਬ ਉਹੀ।
ਨੀਂਦ ਨ ਆਵੈ।
ਇੱਧਰ ਗੁਰੂ ਘਰ ਲੰਗਰ ਆ ਸੰਗਤੋਂ, ਤੇ ਇੱਥੇ ਤਿਆਰੀ ਹੋ ਰਹੀ ਹੈ ਸਬਜ਼ੀ ਬਣਾਉਣ ਦੀ, ਦਾਲ ਸਬਜ਼ੀ ਜੋ ਵੀ ਲੰਗਰ ਦੇ ਰੂਪ ਦੇ ਵਿੱਚ ਸੰਗਤਾਂ ਨੂੰ ਵਰਤਾਇਆ ਜਾਂਦਾ।
ਵੀਹ ਤੇ ਬਾਰਾਂ ਰੁਪਏ ਆ।
ਇੱਧਰ ਸਾਡਾ ਸੋਨੀ ਬੈਠਾ ਰੈਸਟ ਕਰ ਰਿਹਾ।
ਦੇਖ ਮੇਰੀ ਗੱਲ ਸੁਣ, ਦੇਖ ਵੀਹ ਵੀਹ ਹੈਗੀ ਆ।
ਇੱਧਰ ਦਰਿਆ।
ਨਹੀਂ ਸੱਚੀ ਆਈ ਵੀ ਤੁਸੀਂ ਛੁੱਟੀ ਜਾਂਦੇ ਕਿਤੇ।
ਫੁੱਲ ਤੋੜਨਾ ਇੱਥੇ ਮਨਾ ਗੁਰੂ ਘਰ ਦੇ ਵਿੱਚ।
ਬੋਲਿਆ
ਇਹ ਆ ਸਾਡਾ ਸੋਨੀ ਯਾਰ ਹੇਮਕੁੰਡ ਸਾਹਿਬ ਵਾਲਾ।
ਵੀਡੀਓਗ੍ਰਾਫੀ ਕਰਨੀ ਮੈਂ।
ਜਿਹੜਾ ਆਹ ਫਾਰਮ ਆ, ਖੇਤ ਸਾਰੇ ਗੁਰੂ ਘਰ ਦੇ ਹੀ ਆ ਜੀ ਨੇੜੇ ਤੇੜੇ, ਤੇ ਆ ਮੱਝਾਂ ਵੀ ਰੱਖੀਆਂ ਹੋਈਆਂ।
ਗੱਲ ਸੁਣੋ, ਹੁਣ ਆਪਾਂ ਜਾਣਾ ਅਨੰਦਪੁਰ ਸਾਹਿਬ ਨੂੰ, ਸਿੱਧੇ ਰਸਤੇ ਚੱਲੀਏ ਤੇ ਪਹਾੜਾਂ ਚ ਨੂੰ ਚੱਲੀਏ?
ਯਾਰ ਸਿੱਧੇ ਰਾਹ ਚੱਲਾਂਗੇ ਆਪਾਂ ਯਾਰ।
ਤੇ ਪਹਾੜਾਂ ਚ ਨੂੰ ਚੱਲੀਏ ਨੂਰਪੁਰ ਦੇ ਅੱਗੇ।
ਇਹ ਸੀਗਾ ਜੀ ਗੁਰੂ ਘਰ ਟਿੱਬੀ ਸਾਹਿਬ ਰੋਪੜ ਦੇ ਵਿੱਚ।
ਇਹ ਕਿੱਥੇ ਨੂੰ ਜਾਊ?
ਰਾਜ ਦਾ ਇਹ ਉਹਦੇ ਉੱਤੇ ਨੂੰ ਫੈਕਟਰੀ ਚ ਨੂੰ
ਤੁਰ ਕੇ ਜਾਊ।
ਹਾਂਜੀ ਦੋਸਤੋ, ਤੇ ਆਪਾਂ ਚੱਲਦੇ ਹਾਂ ਹੁਣ ਅਨੰਦਪੁਰ ਸਾਹਿਬ ਵੱਲ।
ਮੋਟਰ ਜਾਣੀ ਉੱਤੇ ਤੱਕ।
ਤੇ ਕਿਵੇਂ ਲੱਗੀ ਵੀਡੀਓ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ।